ਲਓ ਜੀ, ਧਰਨ ਦੀ ਦਵਾਈ ਤਿਆਰ ਕਰਤੀ ਤੇ ਇਸ ਤਰ੍ਹਾਂ ਬਣਾ ਕੇ ਦਵਾਈ ਤੁਸੀਂ ਵੀ ਲਓ ਤੇ ਤੁਹਾਡੇ ਕਦੇ ਵੀ ਧਰਨ ਵਗੈਰਾ ਜਿਹੜੀ ਨਹੀਂ ਪਵੇਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਭੈਣ ਭਰਾਵਾਂ ਨੂੰ ਜਿਨ੍ਹਾਂ ਨੂੰ ਘਾਰ ਉੱਠਦੀ ਆ ਜਾਂ ਧਰਨ ਪੈਂਦੀ ਹੈ ਜੀ, ਉਹਨਾਂ ਦੀ ਦਵਾਈ ਬਣਾਉਣੀ ਦੱਸ ਰਹੇ ਆ ਤੇ ਆਪਣੇ ਘਰੇ ਵੀ ਇਹ ਦਿੱਕਤ ਸੀ, ਇਸ ਕਰਕੇ ਬਣਾ ਰਹੇ ਆ। ਆਪਾਂ ਲੈ ਰਹੇ ਆ ਜੀ ਡੇਢ ਲੀਟਰ ਪਾਣੀ, ਠੀਕ ਹੈ ਜੀ। ਆਪਣੇ ਘਰੇ ਮਾਤਾ ਜੀ ਨੂੰ ਇਹ ਦਿੱਕਤ ਆਈ ਤੇ ਉਹਨਾਂ ਲਈ ਆਪਾਂ ਇਹ ਬਣਾ ਰਹੇ ਆ। ਹੁਣ ਦੇਖੋ ਜੀ, ਆਪਾਂ ਲਏ ਨੇ ਅਨਾਰ, ਅਨਾਰਾਂ ਦੇ ਛਿਲਕੇ, ਇਹ ਦੇਸੀ ਅਨਾਰ ਨੇ ਜੀ, ਤੇ ਇਹ ਤੁਸੀਂ ਸਾਰੇ ਇਹਦੇ ਵਿੱਚ ਪਾ ਦੇਣੇ ਆ ਤੇ ਇਹ ਤੁਹਾਡੀ ਕਮਜ਼ੋਰੀ ਦੇ ਵਿੱਚ ਵੀ ਤੁਹਾਡੀ ਹੈ ਜਿਹੜੀ ਮਦਦ ਬਿਲਕੁਲ ਕਰੂਗੀ, ਕਿਉਂਕਿ ਅਨਾਰ ਦੇ ਵਿੱਚ ਇੱਕ ਤਾਕਤ ਹੁੰਦੀ ਹੈ ਨਾ, ਖੂਨ ਵਗੈਰਾ ਜਿਹੜਾ ਇਹ ਬਹੁਤ ਜਲਦੀ ਪੂਰਾ ਕਰਦੇ ਨੇ ਜੀ। ਤੇ ਇਹ ਪਾਣੀ ਜਦੋਂ ਅੱਧਾ ਰਹਿ ਗਿਆ ਜੀ, ਆਪਣਾ ਇਹ ਸਿਰਪ ਆ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਇਸ ਦੇ ਵਿੱਚ ਆਪਾਂ ਹੋਰ ਕੀ ਚੀਜ਼ਾਂ ਐਡ ਕਰਾਂਗੇ, ਉਹ ਵੀ ਆਪਾਂ ਤੁਹਾਨੂੰ ਦੱਸ ਰਹੇ ਹਾਂ। ਪਹਿਲਾਂ ਆਪਾਂ ਅਨਾਰ ਆ ਜਿਹੜੇ ਐਡ ਕਰ ਲਏ ਨੇ ਜੀ, ਇਹ ਢਾਈ ਸੌ ਗ੍ਰਾਮ ਜਿਹੜੇ ਅਨਾਰ ਸੀਗੇ ਉਹ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਤੁਲਸੀ ਦੇ ਪੱਤੇ ਸੌ ਗ੍ਰਾਮ ਤੁਲਸੀ ਦੇ ਪੱਤੇ ਪਾਤੇ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਇਹਦੇ ਵਿੱਚ ਮਲੱਠੀ, ਸੌਂਫ ਤੇ ਗਲੋ ਦਾ ਪਾਊਡਰ ਹੈ ਜਿਹੜਾ ਉਹ ਐਡ ਕਰ ਰਹੇ ਹਾਂ। ਮਲੱਠੀ ਤੇ ਸੌਂਫ ਸਾਡੀ ਧਰਨ ਨੂੰ ਤੇ ਘਾਰ ਉੱਠਣ ਦੀ ਸਮੱਸਿਆ ਤੇ ਹੋਰ ਜਿਹੜੇ ਪੇਟ ਦੇ ਵਿੱਚ ਆਪਣੀਆਂ ਰੈਗੂਲਰ ਬਿਮਾਰੀਆਂ ਦੀ ਆਮ ਸਮੱਸਿਆ ਹੁੰਦੀ ਹੈ ਜੀ, ਉਹਨੂੰ ਬਹੁਤ ਜਲਦੀ ਸਹੀ ਕਰ ਦਿੰਦੇ ਨੇਗੇ। ਤੇ ਆਪਾਂ ਇਹਦੇ ਵਿੱਚ ਮਿਸ਼ਰੀ ਵੀ ਐਡ ਕੀਤੀ ਹੋਈ ਹੈ, ਪਾਊਡਰ ਆਪਾਂ ਮਿਕਸ ਹੀ ਬਣਾ ਕੇ ਰੱਖਿਆ ਹੋਇਆ ਪਹਿਲਾਂ ਹੀ ਘਰੇ, ਤੇ ਹਲਦੀ ਐਡ ਕੀਤੀ ਹੋਈ ਹੈ ਜੀ। ਇਹ ਸਾਰੀਆਂ ਚੀਜ਼ਾਂ ਵੀਹ ਵੀਹ ਗ੍ਰਾਮ ਆ ਜਿਹੜੀਆਂ ਆਪਾਂ ਇਹਦੇ 'ਚ ਐਡ ਕੀਤੀਆਂ ਨੇ ਤੇ ਇਹ ਵੀ ਇਹਦੇ ਵਿੱਚ ਪਾਤਾ ਜੀ। ਹੁਣ ਆਪਾਂ ਇਹਨਾਂ ਨੂੰ ਉਬਾਲਾਂਗੇ, ਉਬਾਲ ਕੇ ਚੰਗੀ ਤਰ੍ਹਾਂ ਜਦੋਂ ਇਹਦਾ ਚੌਥਾ ਹਿੱਸਾ ਰਹਿ ਗਿਆ ਜੀ, ਇਹਨੂੰ ਇੱਕ ਆਪਣੇ ਪੀਣ ਵਾਲੀ ਜਿਹੜੀ ਦਵਾਈ ਹੁੰਦੀ ਆ ਉਹ ਬਣ ਕੇ ਤਿਆਰ ਜਿਹੜੀ ਹੋ ਜੂਗੀ। ਤੇ ਫਿਰ ਆਪਾਂ ਇਹਨੂੰ ਬੋਤਲ ਦੇ ਵਿੱਚ ਭਰ ਕੇ ਹੀ ਰੱਖ ਲਾਂਗੇ ਤੇ ਦੋ ਦੋ ਚਮਚੇ ਆਪਾਂ ਸਵੇਰ ਸ਼ਾਮ ਜਿਹੜਾ ਉਪਯੋਗ ਕਰਾਂਗੇ। ਤੁਸੀਂ ਸਵੇਰ ਵੀ ਕਰ ਸਕਦੇ ਹੋ ਇਕੱਲਾ, ਜੇ ਤੁਸੀਂ ਸ਼ਾਮ ਨੂੰ ਕੋਈ ਤੁਹਾਨੂੰ ਦਿੱਕਤ ਹੈਗੀ। ਕਈ ਵਾਰੀ ਜੀ ਕੋਈ ਵੀ ਮਰੀਜ਼ ਹੈ ਜਿਹੜਾ ਸ਼ਾਮ ਨੂੰ ਦਵਾਈ ਲੈਣੀ ਪਸੰਦ ਨਹੀਂ ਕਰਦਾ, ਤਾਂ ਤੁਸੀਂ ਇਹਦਾ ਉਪਯੋਗ ਇਕੱਲਾ ਸਵੇਰ ਵੀ ਕਰ ਸਕਦੇ ਹੋ। ਤੇ ਹੁਣ ਇਹਨੂੰ ਉਬਾਲਣਾ ਸ਼ੁਰੂ ਹੋਊਗਾ ਜੀ, ਇਹ ਘੱਟ ਅੱਗ ਤੇ ਆਪਾਂ ਇਹਨੂੰ ਉਬਾਲੀ ਜਾਵਾਂਗੇ, ਇਹਦਾ ਅਰਕ ਆ ਜਿਹੜਾ ਕੱਢ ਲਾਂਗੇ। ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਸਾਰੀਆਂ ਦਵਾਈਆਂ ਜਿਹੜੀਆਂ ਲਿਖ ਦਾਂਗੇ ਵੀ ਕੀ ਕੀ ਪਾਈਆਂ ਨੇ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਵੀ ਦਿੰਦੇ ਨੇ। ਹਲਦੀ, ਸੌਂਫ, ਮਲੱਠੀ, ਗਲੋ ਪਾਊਡਰ ਜੀ ਤੇ ਤੁਲਸੀ ਤੇ ਅਨਾਰਾਂ ਦੀ ਢਾਈ ਸੌ ਗ੍ਰਾਮ ਅਨਾਰ ਸਮੇਤ ਛਿਲਕੇ ਵਗੈਰਾ ਆਪਾਂ ਇਹਦੇ ਵਿੱਚ ਐਡ ਕੀਤੇ ਤੇ ਛਿੱਟਾ ਮਿਸਰੀ ਹੈ ਜਿਹੜੀ ਆਪਾਂ ਇਸ ਪਾਊਡਰ ਦੇ ਵਿੱਚ ਪਹਿਲਾਂ ਤੋਂ ਐਡ ਕਰਕੇ ਰੱਖੀ ਹੋਈ ਸੀਗੀ।
ਲਓ ਜੀ, ਕਲਰ ਦੇਖੋ ਫਿਰ ਆਪਣੀ ਦਵਾਈ ਦਾ, ਕੁਛ ਪਾਣੀ ਘਟ ਚੁੱਕਿਆ ਤੇ ਕੁਛ ਆਪਾਂ ਇਹਨੂੰ ਚੌਥਾ ਹਿੱਸਾ ਹੀ ਰੱਖਣਾ। ਜਦੋਂ ਅੱਧਾ ਰਹਿ ਗਿਆ ਉਦੋਂ ਆਪਾਂ ਇਹਨੂੰ ਕੱਚ ਦੀ ਬੋਤਲ 'ਚ ਭਰ ਕੇ ਰੱਖ ਲਾਂਗੇ ਤੇ ਪੁਣ ਲੈਣਾ ਜੀ ਤੁਸੀਂ। ਇਹ ਖੂਨ ਦੀ ਕਮੀ ਵੀ ਪੂਰੀ ਕਰੂਗੀ ਤੇ ਤੁਹਾਡੀਆਂ ਪੇਟ ਦੀਆਂ ਬਵੰਜਾ ਬਿਮਾਰੀਆਂ ਜਿਹੜੀਆਂ ਇਹ ਇਹ ਦਵਾਈ ਹੈ ਸਹੀ ਕਰੂਗੀ ਜੀ। ਤੇ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਇਸ ਦੇ ਵਿੱਚ ਕੀ ਐਡ ਕੀਤਾ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ।
ਤੇ ਬਹੁਤ ਜ਼ਿਆਦਾ ਵਧੀਆ ਸਮੈਲ ਆ ਜਿਹੜੀ ਇਹਦੀ ਆਉਂਦੀ ਹੁੰਦੀ ਹੈ। ਤੇ ਹਲਦੀ ਹੈ ਜਿਹੜੀ, ਉਹ ਆਪਣੇ ਅੰਦਰ ਜਿੰਨੇ ਵੀ ਜ਼ਖਮ ਵਗੈਰਾ ਹੁੰਦੇ ਨੇ ਕਿਸੇ ਵੀ ਤਰ੍ਹਾਂ ਦੇ, ਉਹਨਾਂ ਨੂੰ ਭਰਨ ਦੇ ਵਿੱਚ ਮਦਦ ਕਰੂਗੀ। ਰੀੜ੍ਹ ਦੀ ਹੱਡੀ ਦੇ ਜਿਵੇਂ ਦਰਦ ਵਗੈਰਾ ਹੁੰਦਾ ਜੀ, ਉਹ ਚੀਜ਼ਾਂ ਇਹ ਸਹੀ ਕਰੂਗੀ ਹਲਦੀ।